ਅਕਾਲ ਤਖਤ ਮਹਾਨ ਹੈ। ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ।
ਮੈਂਬਰ ਲਈ ਸਰਦਾਰ ਰਵਿੰਦਰ ਸਿੰਘ ਖਾਲਸਾ ਨੂੰ ਇਸ ਕਰਕੇ ਚੁਣ ਕੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾਇਆ ਕਿਉਂਕਿ ਉਹ ਆਪਣੇ ਪਿੱਛੇ ਖਾਲਸਾ ਲਿਖਦਾ ਸੀ।
ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ। ਸਿੱਖ ਪੰਥ ਦੀ ਸ਼ਾਨ ਹੈ।
ਲੇਕਿਨ ਜਦੋਂ ਪਰਖ ਦੀ ਕਸਵੱਟੀ ਵਿੱਚ ਖਾਲਸਾ ਜੀ ਪਏ ਤਾਂ ਉਹ ਇਸ ਪਰਖ ਦੀ ਕਸਵੱਟੀ ਵਿੱਚ ਬਹੁਤ ਬੁਰੀ ਤਰ੍ਹਾਂ ਫੇਲ ਹੋ ਗਏ।
ਅਕਾਲ ਤਖਤ ਬਚਾਓ, ਬਾਦਲ ਭਜਾਓ। ਅਕਾਲ ਤਖਤ ਬਚਾਓ, ਬਾਦਲ ਭਜਾਓ। ਸ਼੍ਰੋਮਣੀ
ਲੇਕਿਨ ਐਡੀ ਵੱਡੀ ਕੌਮ, ਐਡੀ ਵੱਡੀ ਕੌਮ ਦੇ ਐਡੇ ਮਹਾਨ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਪਤਾ ਤੱਕ ਵੀ ਨਾ ਹੋਵੇ ਕਿ ਸਵੇਰੇ ਤੁਸੀਂ ਆਪਣੀ ਜਿਹੜੀ ਮਰਿਆਦਾ ਨਿਭਾਉਣੀ ਹੈ, ਉਹ ਨਿਭਾਉਣ ਦਾ ਤੁਹਾਨੂੰ ਸਮਾਂ ਮਿਲੇਗਾ ਵੀ ਕਿ ਨਹੀਂ ਮਿਲੇਗਾ।
ਕਮੇਟੀ ਬਚਾਓ, ਬਾਦਲ ਭਜਾਓ। ਸ਼੍ਰੋਮਣੀ ਕਮੇਟੀ ਬਚਾਓ, ਬਾਦਲ ਭਜਾਓ। ਅਕਾਲ ਤਖਤ ਸਾਹਿਬ ਬਚਾਓ, ਬਾਦਲ ਭਜਾਓ।
ਇਹ ਸਾਰਾ ਕਾਰਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੇ ਕੀਤਾ, ਖਾਲਸਾ ਜੀ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਨੇ।
ਸਿੱਖ ਪਰੰਪਰਾ ਬਚਾਓ, ਬਾਦਲ ਭਜਾਓ। ਬੋਲੇ ਸੋ ਨਿਹਾਲ।
ਅੱਜ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ protest ਕਰਨ ਦੇ ਲਈ ਉਹਨਾਂ ਦੇ ਘਰ ਵਿਖੇ ਧਰਨਾ ਦੇਣ ਆਈਆਂ, ਜਿੱਥੇ ਧਰਨਾ ਦਿੱਤਾ ਗਿਆ।
ਅਕਾਲ ਤਖਤ ਮਹਾਨ ਹੈ। ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ।
ਇਹ ਹੈਰਾਨੀ ਦੀ ਗੱਲ ਹੈ ਕਿ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਿਹੜਾ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਲਾਇਆ ਗਿਆ, ਨਾ ਉਹਨੂੰ ਅਰਦਾਸ ਕਰਨੀ ਆਉਂਦੀ ਹੈ, ਨਾ ਉਹਨੂੰ ਗੁਟਕੇ ਦੇ ਉੱਤੋਂ ਮਤਲਬ ਜਪਜੀ ਸਾਹਿਬ ਦਾ ਪਾਠ ਕਰਨਾ ਆਉਂਦਾ, ਨਾ ਉਹ ਹੁਕਮਨਾਮਾ ਲੈ ਸਕਦਾ। ਤੇ ਜਿਹੜਾ ਬੰਦਾ ਗੁਟਕੇ ਤੋਂ ਵੀ ਪਾਠ ਨਹੀਂ ਕਰ ਸਕਦਾ, ਅਰਦਾਸ ਨਹੀਂ ਕਰ ਸਕਦਾ, ਉਹ ਕੌਮ ਨੂੰ ਕੀ ਸੇਧ ਦੇ ਸਕਦਾ? ਲੇਕਿਨ ਉਹਦੇ ਕੋਲੋਂ ਪਾਪ ਕਰਵਾਉਣ ਖਾਤਰ ਉਸ ਤਖਤ ਦਾ ਜਥੇਦਾਰ ਉਹਨੂੰ ਲਾਉਣ ਦਾ ਯਤਨ ਕੀਤਾ ਗਿਆ। ਇਹ ਪੰਥ ਨੂੰ ਪ੍ਰਵਾਨ ਨਹੀਂ। ਪੰਥ ਦੇ ਅੰਦਰ ਗੁੱਸਾ ਤੇ ਰੋਹ ਹੈ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਉਚੇਚੇ ਤੌਰ ਤੇ ਅਪੀਲ ਹੈ ਕਿ ਉਹ ਸਿਧਾਂਤ ਬਚਾਉਣ ਲਈ ਮੈਦਾਨ ਵਿੱਚ ਨਿੱਤਰਨ ਦਾ ਯਤਨ ਕਰਨ।
ਜੀ ਹਾਂ, ਪਿਛਲੇ ਦਿਨਾਂ 'ਚ ਤਖਤਾਂ ਦੇ ਜਥੇਦਾਰਾਂ ਤੇ ਹੋਏ ਫੈਸਲਿਆਂ ਨੂੰ ਲੈ ਕੇ ਪੰਥਕ ਹਲਕਿਆਂ 'ਚ ਭਾਰੀ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਇਸ ਨੂੰ ਲੈ ਕੇ ਅਮਲੋਹ ਦੇ ਪਿੰਡ ਖਨਿਆਣ 'ਚ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਭਾਈ ਰਵਿੰਦਰ ਸਿੰਘ ਖਾਲਸਾ ਦੇ ਘਰ ਦਾ ਘਿਰਾਓ ਕੀਤਾ ਗਿਆ। ਜੰਮ ਕੇ ਘਰ ਬਾਹਰ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਦੌਰਾਨ ਧਰਨਾਕਾਰੀਆਂ ਵੱਲੋਂ ਭਾਈ ਰਵਿੰਦਰ ਸਿੰਘ ਖਾਲਸਾ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਚੁੱਕੇ ਗਏ ਨੇ। ਇਸ ਮੌਕੇ SGPC member Karnail Singh Panjoli ਵੱਲੋਂ ਉਹਨਾਂ ਖਿਲਾਫ ਜੰਮ ਕੇ ਭੜਾਸ ਕੱਢਦਿਆਂ ਕਈ ਵੱਡੀਆਂ ਗੱਲਾਂ ਕਹੀਆਂ ਗਈਆਂ ਨੇ।
ਅਮਲੋਹ ਹਲਕੇ ਦੇ ਪਿੰਡ ਖਨਿਆਣ ਵਿੱਚ ਜਿਹੜਾ ਬਹੁਤ ਹੀ ਇਤਿਹਾਸਕ ਪਿੰਡ ਹੈ ਔਰ ਇੱਥੋਂ ਦੇ ਪੁਰਾਣੇ ਬਜ਼ੁਰਗ ਅਕਾਲੀਆਂ ਨੇ ਪੰਥਕ ਪਰੰਪਰਾਵਾਂ ਲਈ, ਪੰਥਕ ਸਿਧਾਂਤਾਂ ਲਈ ਔਰ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਸ਼ਹਾਦਤਾਂ ਵੀ ਦਿੱਤੀਆਂ, ਜੇਲ੍ਹਾਂ ਵੀ ਕੱਟੀਆਂ ਤੇ ਬਹੁਤ ਸਾਰੀਆਂ ਕੁਰਬਾਨੀਆਂ ਵੀ ਕੀਤੀਆਂ। ਲੇਕਿਨ ਇਸ ਪਿੰਡ ਵਿੱਚੋਂ ਇਸ ਹਲਕੇ ਦੇ ਲੋਕਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਲਈ ਸਰਦਾਰ ਰਵਿੰਦਰ ਸਿੰਘ ਖਾਲਸਾ ਨੂੰ ਇਸ ਕਰਕੇ ਚੁਣ ਕੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾਇਆ ਕਿਉਂਕਿ ਉਹ ਆਪਣੇ ਪਿੱਛੇ ਖਾਲਸਾ ਲਿਖਦਾ ਸੀ। ਉਹਨਾਂ ਨੂੰ ਲੋਕਾਂ ਨੂੰ ਇਹ ਯਕੀਨ ਤੇ ਭਰੋਸਾ ਖਾਲਸੇ ਤੇ ਹੋਣ ਕਰਕੇ ਵੀ ਇਹਦੇ ਪਿੱਛੇ ਖਾਲਸਾ ਨਾਂ ਲਿਖਿਆ ਹੋਇਆ, ਸ਼ਾਇਦ ਖਾਲਸਾ ਜੀ ਖਾਲਸਾਈ ਪਰੰਪਰਾਵਾਂ, ਖਾਲਸਾਈ ਸਿਧਾਂਤ, ਖਾਲਸਾਈ ਮਰਿਆਦਾ ਦੀ ਪਹਿਰੇਦਾਰੀ ਕਰਦਾ ਰਹੇਗਾ। ਲੇਕਿਨ ਜਦੋਂ ਪਰਖ ਦੀ ਕਸਵੱਟੀ ਵਿੱਚ ਖਾਲਸਾ ਜੀ ਪਏ ਤਾਂ ਉਹ ਇਸ ਪਰਖ ਦੀ ਕਸਵੱਟੀ ਵਿੱਚ ਬਹੁਤ ਬੁਰੀ ਤਰ੍ਹਾਂ ਫੇਲ ਹੋ ਗਏ। ਪਿਛਲੇ ਥੋੜ੍ਹੇ ਸਮੇਂ ਦੇ ਵਿੱਚ ਹੀ, ਤਕਰੀਬਨ ਮਹੀਨਾ ਡੇਢ ਮਹੀਨੇ ਦੇ ਅੰਦਰ ਅੰਦਰ ਹੀ ਤਿੰਨ ਤਖਤਾਂ ਦੇ ਜਥੇਦਾਰ ਜਿਹੜੇ ਸਨ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਇਸ ਤਰ੍ਹਾਂ ਉਹਨਾਂ ਦੀਆਂ ਪਦਵੀਆਂ ਤੋਂ ਬਰਖਾਸਤ ਕਰ ਦਿੱਤਾ, ਜਿਸ ਤਰ੍ਹਾਂ ਕੋਈ ਛੇਤੀ ਕੀਤਿਆਂ ਆਪਣੇ ਚਪੜਾਸੀ ਦੀ ਵੀ ਬਰਖਾਸਤਗੀ ਨਹੀਂ ਕਰਦਾ, ਬਲਕਿ ਉਹਨੂੰ ਵੀ ਕੋਈ ਨੋਟਿਸ ਭੇਜਦਾ ਇੱਕ ਮਹੀਨੇ ਦਾ ਵੀ ਤਾਂ ਕਿ ਉਹ ਆਪਣਾ ਹੋਰ ਕੰਮ ਅੱਗੇ ਲੱਭ ਲਵੇ। ਲੇਕਿਨ ਐਡੀ ਵੱਡੀ ਕੌਮ, ਐਡੀ ਵੱਡੀ ਕੌਮ ਦੇ ਐਡੇ ਮਹਾਨ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਪਤਾ ਤੱਕ ਵੀ ਨਾ ਹੋਵੇ ਕਿ ਸਵੇਰੇ ਤੁਸੀਂ ਆਪਣੀ ਜਿਹੜੀ ਮਰਿਆਦਾ ਨਿਭਾਉਣੀ ਹੈ, ਉਹ ਨਿਭਾਉਣ ਦਾ ਤੁਹਾਨੂੰ ਸਮਾਂ ਮਿਲੇਗਾ ਵੀ ਕਿ ਨਹੀਂ ਮਿਲੇਗਾ। ਭਾਈ ਸੁਲਤਾਨ ਸਿੰਘ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹਨਾਂ ਨੂੰ ਲਾਹ ਦਿੱਤਾ, ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਹੀ ਨਹੀਂ, ਬਲਕਿ ਲਗਾਤਾਰ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਤੇ ਗਿਆਨੀ ਰਘਵੀਰ ਸਿੰਘ ਬਹੁਤ ਹੀ ਸ਼ਰੀਫ ਸ਼ਖਸੀਅਤ ਹੈ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਪਦਵੀ ਤੋਂ ਲਾਹ ਦਿੱਤਾ ਗਿਆ। ਇਹ ਸਾਰਾ ਕਾਰਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੇ ਕੀਤਾ। ਖਾਲਸਾ ਜੀ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਨੇ। ਇੱਥੇ ਕੱਲ੍ਹ ਪਰਸੋਂ ਵੀ ਸੱਜਣ ਉਹਨੂੰ ਪੰਜ ਸਿੰਘ ਆਏ ਸੀ ਉਹਨਾਂ ਦੇ ਘਰੇ, ਉਹਨਾਂ ਨੂੰ ਮਿਲ ਕੇ ਕਹਿ ਕੇ ਗਏ ਸੀ ਕਿ ਖਾਲਸਾ ਜੀ, ਤੁਸੀਂ ਪੰਥ ਨਾਲ ਖੜ੍ਹਨ ਦਾ ਯਤਨ ਕਰੋ, ਇੱਕ ਪਰਿਵਾਰ ਨਾਲ ਨਾ ਖੜੋ, ਸਿਧਾਂਤਾਂ ਦੀ, ਪਰੰਪਰਾਵਾਂ ਦੀ ਤੇ ਮਰਿਆਦਾ ਦੀ ਪਹਿਰੇਦਾਰੀ ਕਰੋ। ਉਹਨਾਂ ਨੇ ਬਚਨ ਤਾਂ ਕੀਤਾ ਸੀ, ਲੇਕਿਨ ਉਹ ਬਚਨ ਤੇ ਪੂਰਾ ਨਹੀਂ ਉਤਰ ਸਕੇ। ਅੱਜ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ protest ਕਰਨ ਦੇ ਲਈ ਉਹਨਾਂ ਦੇ ਘਰ ਵਿਖੇ ਧਰਨਾ ਦੇਣ ਆਈਆਂ, ਜਿੱਥੇ ਧਰਨਾ ਦਿੱਤਾ ਗਿਆ। ਵੱਖ-ਵੱਖ ਆਗੂ ਸੱਜਣਾਂ ਨੇ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕੀਤਾ। ਅੱਜ ਮੈਂ ਤੁਹਾਡੇ ਜ਼ਰੀਏ ਫੇਰ ਕਹਿਣਾ ਚਾਹੁੰਦਾ ਖਾਲਸਾ ਜੀ ਨੂੰ ਵੀ, ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਕਿ ਅਕਾਲ ਤਖਤ ਸਾਹਿਬ ਦੇ ਸਿਧਾਂਤ, ਉਹਦੀ ਪਰੰਪਰਾਵਾਂ, ਉਹਦੀਆਂ ਮਰਿਆਦਾ, ਉਹਨਾਂ ਨੂੰ ਬਚਾਉਣ ਦੇ ਲਈ ਸਾਰਿਆਂ ਨੂੰ 28 ਤਰੀਕ ਨੂੰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਬਜਟ ਇਜਲਾਸ ਹੈ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਜਥੇਦਾਰ ਸਾਹਿਬਾਨ ਨੂੰ ਲਾਹੁਣ ਵਾਲੇ ਜਿਹੜੇ ਮਤੇ ਨੇ ਉਹਨਾਂ ਨੂੰ ਰੱਦ ਕਰਨ ਔਰ ਉਹਨਾਂ ਜਥੇਦਾਰਾਂ ਦੀ ਨਿਯੁਕਤੀ ਉਸੇ ਤਰ੍ਹਾਂ ਜਿਵੇਂ ਪਹਿਲਾਂ ਕੀਤੀ ਹੋਈ ਸੀ ਉਸੇ ਤਰ੍ਹਾਂ ਰਹਿਣ ਦੇਣ ਦਾ ਯਤਨ ਕਰਨ, ਤਾਂ ਕਿ ਪੰਥ ਵਿੱਚ ਹੋਰ ਦਫੇੜ ਨਾ ਪਵੇ, ਹੋਰ ਵਰਤਾਰੇ ਗਲਤ ਨਾ ਵਾਪਰਨ।
ਪ੍ਰਦਰਸ਼ਨਕਾਰੀ ਆਗੂਆਂ ਵੱਲੋਂ ਅਹੁਦਿਆਂ ਤੋਂ ਹਟਾਏ ਗਏ ਜਥੇਦਾਰਾਂ ਨੂੰ ਮੁੜ ਤੋਂ ਲਗਾਉਣ ਦੀ, ਤਖਤਾਂ ਦੀ ਮਰਿਆਦਾਵਾਂ ਨੂੰ ਬਰਕਰਾਰ ਰੱਖਣ ਦੀ ਮੰਗ ਕੀਤੀ ਜਾ ਰਹੀ ਹੈ। Jagbani ਟੀਵੀ ਲਈ ਗੁਰਭੇਜ ਸਿੰਘ ਦੀ ਰਿਪੋਰਟ।